ਇਹਨਾਂ ਨੇ ਉਹ ਮੁੰਡਿਆਂ ਨੂੰ ਕਾਕੇ ਲਲਕਾਰਾ ਮਾਰ ਕੇ ਸਾਡੀ ਸਾਰੀ ਸੱਤ ਸਚਿੰਦੇ ਗਗਨੇ ਲਲਕਾਰਾ ਮਾਰਿਆ ਸਾਡੀ ਸਾਰੀ ਛੱਤ ਤੋੜਦੀ ਟੀਨਾ ਤੋੜੀਆਂ ਸਾਡੇ ਮੇਰੇ ਮਗਰੂ ਦੇ ਭਜਿਆ ਮਾਰਨ ਕੋੜ ਪਣਸਰ ਕੁਛ ਨਹੀਂ ਤੋੜ ਪਣ ਹੁੰਦਾ ਟੋਕਾ ਨਹੀਂ ਤੇ ਰਹਿਣਾ ਟੋਕਾ ਜੇ ਵੀ ਉੱਥੇ ਆ ਸਿਰਫ ਅਬਲ ਸ਼ਾਨ ਸਾਹਿਬ ਲਾਇਆ ਸ਼ਾਂਤੀ ਪੂਰਵ ਕੀਤਾ ਆ ਵਜਾ ਇਹ ਆਪਣਾ business ਚਲਾਉਂਦਾ ਦਾ ਟੈਕਸੀ ਸਟੈਂਡ ਬਣਾਉਂਦੇ ਆ ਇਹ ਆਪਣੀ ਟੈਕਸੀ ਚਲਾਉਂਦੀਆਂ ਜਿਆਸਾ ਚਲਾਉਂਦਾ ਜਿੰਨੇ ਕਸਟਮਰ ਇੱਥੇ ਲਵਾਉਂਦਾ ਉਹਨਾਂ ਦੇ ਮੋਟਰਸਾਈਕਲ ਲੱਗ ਜੱਗੇ ਬਥੇਰੇ ਜਗਾਇਆ ਜੋ ਤਰਾ ਖਰਚਾ ਵੀ ਦੇ ਦਾਂਗੇ ਲੜਾਈ ਕੋਈ ਨਹੀਂ ਆ ਨਾ ਕੋ ਹੋਰ ਜਾਵੇ ਅਸੀਂ ਉਸੇ ਬੜੇ ਸੁਨਾਈ ਕਰਦੇ ਆ ਸਾਡਾ ਸਾਰੇ ਦੁਆਰ ਦੂਰ ਵੀ ਇਹਨਾਂ ਤੋੜ ਦਿਆ ਜਿਉਂ ਵੇਗਾ ਸਭ ਤੇ ਬੰਦੇ ਨੇ ਕਿਉਂ ਆ ਫਿਰ ਤੁਹਾਡੇ ਨਾਲ ਰੱਜਾ ਪੱਛਿਆ ਪਰ ਇਹਨੇ ਬੰਦੇ ਨੇ ਇੱਕੋ ਗੱਲ ਫੜੀ ਆ ਵੀ ਮੈਂ ਮੰਦਰ ਦੀ ਜਗਾ ਨਹੀਂ ਛੜਨੀ ਮੰਦਰ ਜਗਨ ਛੱਡੀ ਵੇਖੋ ਪਰਮਾਤਮਾ ਘਰ ਤੇ ਲੋਕ ਹੀ ਹਿੱਸਾ ਪਾਉਂਦੇ ਆ ਪਰ ਇਹਨੂੰ ਪਤਾ ਨਹੀਂ ਕਿੰਨੇ ਕੀ ਗਿਆ ਕੀ ਨੇ ਕਿਹੜੀ ਚੁਕਣਾ ਕੰਮ ਕਰਦਾ ਮੈਨੂੰ ਸਾਰੇ ਚੀਜ਼ਾਂ ਨਹੀਂ ਪਤਾ ਲੋਕ ਮੰਦਰ ਆਪਾਂ ਇਹ ਗੱਲ ਨਹੀਂ ਕਹਿੰਦੇ ਨਾ ਹੀ ਮੰਦਰ ਚੁੱਕੜ ਉਹ ਕਹਿੰਦੇ ਨਾ ਆਪਾਂ ਕਿਆ ਹੀ ਅੱਜ ਤੱਕ ਇਹਨੇ ਡਰਦੇ ਨੇ ਹੁਣ ਫੇਰ ਇਹੋ ਗੱਲ ਕਹੀ ਆ ਵੀ ਮੈਂ ਟੋਕਾ ਨਹੀਂ ਜੁਕਣਾ ਤੁਸੀਂ ਆਪਣਾ ਮੰਦਰ ਜਿੱਥੇ ਮਰਜੀ ਲੈ ਜਾਓ ਜਦੋਂ ਕਹਿੰਦਾ ਮੈਂ ਗਈ ਗਈ ਇਹਨਾਂ ਦੀ ਮਦਦਤ ਬਾਰੇ ਕਹਿੰਦਾ ਕਿ ਸਾਜੂ ਸਾਡੇ ਵੀ ਆਣਾ ਮੈਂ ਬਲਵਿੰਦਰ ਸਿੰਘ son of late ਸਰਵਜਾ ਸਿੰਘ ਸੰਤਨਗਰ ਦਾ ਵੇਰਕਾ ਸੰਤਨਗਰ ਦਾ ਵਸਨੀਕ ਆ ਕੀ ਮਾਮਲਾ ਪੜਾਇਆ ਜਾਂਦਾ ਤੇ ਮਾਮਲਾ ਇਹ ਆ ਜੀ ਸਤਨਾਮ ਸਿੰਘ 30 35 ਸਾਲ ਤੋਂ ਆਪਣੇ ਚਾਚੇ ਨਾਲ ਟੋਕਾ ਚਲਾ ਰਿਹਾ ਹੈ ਤੇ ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ ਹੁਣ ਤੇ ਇਹਦੇ ਚਾਚੇ ਜੀ ਦੱਸੋ ਕਿ ਹੁਣ ਇਹ ਚਲਾਉਂਦਾ ਹੈ ਸਚਨ ਕੁਮਾਰ ਜਿਹੜਾ ਇਹਨੂੰ ਕਹਿੰਦਾ ਟੋਕਾ ਚੁੱਕ ਉਹ ਨਾ ਇੱਥੇ ਆਪਣਾ ਡਰਾਈਵਰੀ ਸਿਖਾਉਂਦਾ ਆ ਤੇ ਗੱਡੀ ਲਿਆ ਕੇ ਮੰਦਰ ਦੇ ਸਾਹਮਣੇ ਧੁੰਦਾ ਆ ਜਿਹੜਾ ਮੰਦਰ ਦੀ ਬੇਅਦਬੀ ਕਰਦਾ ਆ ਉਹ ਬੇਅਦਬੀ ਕਰਕੇ ਇਹਨੂੰ ਟੋਕਾ ਇਹਨੂੰ ਚੁੱਕਣ ਦੇ ਤਾਂ ਕਹਿੰਦਾ ਇਹਦੇ ਮਾਰ ਰੈਕਿੰਗ ਵੀ ਕਰ ਹੁੰਦੀ ਆ ਉਹਦੀ ਤੇ ਅੱਜ ਅਸੀਂ ਆਪਾਂ ਨੂੰ ਐਸਐਸ ਸਾਹਿਬ ਨੇ ਕਿਹਾ ਕਿ ਤੁਸੀਂ ਡੀਐਸਪੀ ਦੇ ਪੇਸ ਹੋਣਾ ਤੇ ਦੋਵਾਂ ਧਿਰਾਂ ਨੂੰ ਬੁਲਾਇਆ ਡੀਐਸਪੀ ਨੇ ਕਿਹਾ ਕਿ ਉੱਥੇ ਜਾ ਕੇ ਇਹਦੀ ਰੋਜੀ ਰੋਟੀ ਆ ਤੇ ਤੁਸੀਂ ਮੰਦਰ 5 ਸਾਲ ਹੋਇਆ ਬਣਾਇਆ ਤੋ ਚਲੋ ਕੋਈ ਨਹੀਂ ਤੁਸੀਂ ਆਪਣੇ ਨਾਲ ਉਹ ਆਪਣੇ ਨਾਲ ਕਰੀ ਜਾਂਦਾ ਜੇ ਤੁਹਾਨੂੰ ਕੋਈ ਤਰਾਜ ਆ ਤੇ ਉਹ ਜਿੱਥੇ ਟੋਕਾ ਦਾ ਉਹਨੂੰ ਵੱਲ ਲੈਂਦਾ ਸਾਰੇ ਪਾਸੇ ਇਹਨਾਂ ਨੇ ਕਿਹਾ ਠੀਕ ਹੈ ਅਸੀਂ ਆ ਕੇ ਇੱਥੇ ਬਹਿ ਕੇ ਗੱਲ ਕਰ ਲੈਨੇ ਆ ਉਹਨਾਂ ਨੇ ਟਾਈਮ ਦਿੱਤਾ ਉਹਨਾਂ ਨੇ ਕਿਹਾ ਗੱਲ ਕਰਕੇ ਫਿਰ ਮੇਰੇ ਕੋ ਦੁਬਾਰਾ ਆਣਾ ਇਹਨਾਂ ਆਂਦਿਆਂ ਇੱਥੇ ਮਿਲ ਕੇ ਜਦੋਂ ਆਏ ਆ ਤੇ ਇਹਨਾਂ ਪਹਿਲਾਂ ਬੰਦੇ ਕਾਫੀ ਇਕੱਠੇ ਕੀਤੇ ਕੋ 40 50 60 ਇਹਦਾ ਬੰਦੇ ਇਕੱਠੇ ਕਰਾ ਕਰਿਆ ਨਾ ਲਲਕਾਰਾ ਸੱਚ ਨੇ ਤੇ ਉਹ ਗਗਨੇ ਮਾਰਿਆ ਕਿ ਢਾ ਦੋ ਚੋਕਾ ਵੇਖ ਲਾਂਗੇ ਜੋ ਉੱਥੇ ਸਾਰੀ ਪਬਲਿਕ ਪੈ ਗਈ ਉਹਨਾਂ ਟੋਕਾ ਤੋੜਤਾ ਭੰਨ ਕੇ ਤੇ ਸਤਨਾਮ ਸਿੰਘ ਦੇ ਮਗਰ ਪੇ ਭੱਜ ਕੇ ਦੁਕਾਨ 'ਚ ਵੜ ਗਿਆ ਇਹਨਾਂ ਨੇ ਇਹਨਾਂ ਨੂੰ ਜਾਨ ਬਚਾਈ ਇਹਦੀ ਮਾਂ ਬਚੀ ਆ ਇਸ ਕਰਕੇ ਇਨਸਾਫ ਚਾਹੀਦਾ ਜੇ ਕੋਈ ਆਪਣਾ ਪੜ੍ਹਿਆ ਲਿਖਿਆ ਬੰਦਾ ਰੁਜ਼ਗਾਰ ਕਰਦਾ ਆਪਣੇ ਪਰਿਵਾਰ ਨੂੰ ਚਲਾਉਂਦਾ ਤੇ ਉਹਨੂੰ ਰੋਜ਼ੀ-ਰੋਟੀ ਖਾਣ-ਖਾਣ ਦੇਣੀ ਚਾਹੀਦੀ ਆ ਉਹ ਕੀ ਕਰੇਗਾ ਬਾਅਦ 'ਚ ਬੇਰੁਜ਼ਗਾਰ ਕੀ ਕਰੇਗਾ ਆਪਣੇ ਬੱਚਿਆਂ ਨੂੰ ਕਿੱਥੋਂ ਪੜ੍ਹਾਏਗਾ ਕਿ ਮੰਦਰ ਤੇ ਵੀ ਮਸਲਾ ਜੀ ਮੰਦਰ ਮੰਦਰ ਜੀ ਸਾਂਝਾ ਆ ਸਾਰਿਆਂ ਦਾ ਸਮਝੋ ਕਿ ਮੰਦਰ ਕਿਸੇ ਨੂੰ ਕੋਈ ਤਰਾਇਆ ਥੋੜਾ ਬਾਬਾ ਸਾਰਿਆਂ ਦਾ ਜੀ ਬਾਬਾ ਸਾਡਾ ਵੀ ਆ ਇਹ ਕਿਹਦਾ ਕੱਲਿਆਂ ਦਾ ਨਹੀਂ ਮੰਦਰ ਇੱਕ ਸਾਈਡ ਤੇ ਆ ਟੋਕਾ ਇੱਕ ਸਾਈਡ ਤੇ ਆ ਵੀਡੀਓ ਵੀਡੀਓ ਬਣੀ ਜੇ ਹੁਣ ਹਾਂਜੀ ਟੌਂਦੇ ਆ ਜੀ ਟੌਂਦੇ ਆ ਬਣੀਆਂ ਜੀ ਕੀ ਆ ਰਿਹਾ ਵੀਡੀਓ ਚ ਲੈ ਆ ਰਹੇ ਨੇ ਹਜੂ ਬਹੁਤ ਆਇਆ ਤੁਸੀਂ ਵੀਡੀਓ ਚ ਖੁਦ ਵੇਖ ਸਕਦੇ ਜੇ ਇੰਨਾ ਹਜੂ ਮੈਂ ਕਿ ਜੇ ਕੋਈ ਆ ਜਾਂਦਾ ਬੰਦਾ ਅੱਗੇ ਸਾਈਡਾਂ ਨਾਲ ਕਤਲ ਕਰ ਦਿੰਦਾ ਹੈ ਉਹ ਬੰਦੇ ਦਾ ਤੇ ਇਸ ਕਰਕੇ ਤੁਸੀਂ ਇਹਨੂੰ ਇਨਸਾਫ ਦਵਾਇਆ ਜਾਵੇ ਅਸੀਂ ਤੇ ਇਹ ਚਾਹੁੰਦੇ ਆ ਕਿ ਆਪਣੀ ਰੋਜੀ ਰੋਟੀ ਕਮਾ ਕੇ ਖਾਂਦੇ ਆ ਤੇ ਉਹ ਖਾਵੇ ਤੇ ਉਹਨੂੰ ਉਹਦਾ ਇਨਸਾਫ ਹੋਣਾ ਚਾਹੀਦਾ ਜੀ ਮੈਂ ਸਤਨਾਮ ਸਿੰਘ ਸਨ ਪਸਵਿੰਦਰ ਸਿੰਘ ਪਿੰਡ ਬੇਰਕਾ ਸੰਤਨਗਰ ਹਾਡਾ ਇਥੇ ਸੰਤਰਾਗਨ ਮੋੜ ਤੇ ਪੱਠਿਆਂ ਦਾ ਟੋਕਾ ਹੈਗਾ ਪਸ਼ੂਆਂ ਵਾਸਤੇ ਚਾਰਾ ਕੱਟ ਕੇ ਵਿਕਰੀ ਕਰਦੇ ਅਸੀਂ 35 ਸਾਲ ਪਹਿਲਾਂ ਦਾ ਟੋਕਾ ਚੱਲ ਰਿਹਾ ਹੈ ਅੱਜ ਇਹ ਕੁਝ ਦਿਨਾਂ ਤੋਂ ਇਸ ਟੋਕੇ 'ਤੇ ਥੋੜਾ ਵਿਵਾਦ ਜਾ ਚੱਲ ਰਿਹਾ ਹੈ ਅੱਜ ਸਾਨੂੰ ਡੀਜੀਪੀ ਸਾਹਿਬ ਨੇ ਸ਼ਹਿਰ ਬੁਲਾਇਆ ਹੈਗਾ ਦੋਨੋਂ ਪਾਰਟੀਆਂ ਨੂੰ ਉੱਥੇ ਜਾ ਕੇ ਅਸੀਂ ਗਏ ਹਾਂ ਅਸੀਂ ਪੇਸ਼ ਹੋਏ ਵੀ ਬਏ ਸਾਨੂੰ ਡੀਜੀਪੀ ਸਾਹਿਬ ਨੇ ਆਖਿਆ ਵੀ ਤੁਸੀਂ ਵੀ ਬਹਿ ਕੇ ਆਪਣਾ ਕੋਈ ਨਿਵਟਾਰਾ ਹੁੰਦਾ ਤੇ ਕਰ ਲੋ ਨੀ ਤੇ ਫਿਰ ਦੁਬਾਰਾ ਆ ਕੇ ਮਿਲੋ ਉੱਥੋਂ ਅਸੀਂ ਵਾਪਸ ਆ ਗਏ ਆ ਇਹ ਸੱਚੀ ਨਾਨੇ ਨੇ ਇਥੇ 40-50 ਬੰਦੇ ਇਕੱਠੇ ਕੀਤੇ ਸੀਗੇ ਆਉਂਦਿਆਂ ਨੂੰ ਸਾਡੇ ਜਦੋਂ ਅਸੀਂ ਆਏ ਆ ਇਹਨਾਂ ਨੇ ਉਹ ਮੁੰਡਿਆਂ ਨੂੰ ਕਹਿ ਕੇ ਲਲਕਾਰਾ ਮਾਰ ਕੇ ਸਾਡੀ ਸਾਰੀ ਸੱਤ ਸੱਚੀ ਦੇ ਗਗਨੇ ਲਲਕਾਰਾ ਮਾਰਿਆ ਸਾਡੀ ਸਾਰੀ ਛੱਤ ਤੋੜਦੀ ਟੀਨਾ ਤੋੜੀਆਂ ਸਾਡੇ ਮੇਰੇ ਮਗਰ ਵੀ ਭਜੇ ਆ ਮਾਰਨ ਨੂੰ ਤੇ ਅਸੀਂ ਦੁਕਾਨ ਚ ਵੜ ਕੇ ਜਾਨ ਬਚਾਈ ਮੇਰਾ ਸਾਰਾ ਨੁਕਸਾਨ ਕਰਦਾ ਇੰਜ ਨੂੰ ਨੁਕਸਾਨ ਕੀਤਾ ਇਹਨਾਂ ਟੋਕਾ ਭੰਤਾ ਸਾਡਾ ਤੇ ਅਡਾ ਨਾਲ ਸਾਡੇ ਦਰਖਤ ਤੋੜੇ ਪ੍ਰਸ਼ਾਸਨ ਕੋ ਇਹੋ ਇਨਸਾਫ ਕਰਦੇ ਆ ਸਾਨੂੰ ਕੋਈ ਰੋਜੀ ਰੋਟੀ ਮੇਰੀ ਜਿਹੜੀ ਹੈ ਬਿਲਕੁਲ ਖਤਮ ਕਰਤੀ ਜਨੇ ਇਸ ਟਾਈਮ ਵਜਾ ਜੀ ਐਟ ਜੋ ਮਹਰਦੋਂ ਨਾ ਜੋ ਤੇ ਵਜਾ ਇਹ ਆਪਣਾ ਬਿਜ਼ਨਸ ਚਲਾਉਂਦਾ ਦਾ ਟੈਕਸੀ ਸਟੈਂਡ ਚ ਭਰਾਉਂਦਿਆ ਆ ਇਹ ਆਪਣੀ ਟੈਕਸੀ ਚਲਾਉਂਦੀਆਂ ਜਾ ਸਕਾਉਂਦਾ ਜਿੰਨੇ ਕਸਟਮਰ ਇੱਥੇ ਲਵਾਉਂਦਾ ਉਹਨਾਂ ਦੇ ਮੋਟਰਸਾਈਕਲ ਸਭ ਕੁਝ ਵਗੈਰਾ ਕੋ ਗੱਡੀਆਂ ਗੁਡੀਆਂ ਧੋਂਦਾ ਆ ਇਹਦਾ ਵਿਚਾਰ ਵੀ ਇਹ ਆਪਣੇ ਟੋਕਾ ਚੱਕਦਾ ਤੇ ਇੱਥੇ ਆਪਣਾ ਇੱਕ ਸਾਈਡ ਦੇ ਸਟੈਂਡ ਬਣਾਵਾ ਸਬੂਤ ਦੇ ਤੌਰ ਤੇ ਆ ਵੇਖੋ ਗੱਡੀਆਂ ਧੁੰਦਿਆ ਆ ਆ ਵੇਖੋ ਮੰਦਰ ਦੇ ਨੇ ਟੈਕਸੀ ਟੈਂਡਰ ਕਰ ਲਿਆ ਮੰਦਰ ਹੈ ਇਹ ਮੰਦਰ ਦੀ ਜਾਇਦਾਦ ਇਹ ਸਰਕਾਰੀ ਜਾਇਦਾਦ ਨਹੀਂ ਕਿਸੇ ਦੀ ਜਾਇਦਾਦ ਨਹੀਂ ਜੀ ਰੇਲਵੇ ਦੀ ਸਰਕਾਰੀ ਜਗ੍ਹਾ ਆ ਸਰਕਾਰ ਜਿੰਨਾ ਚਿਰ ਚਾਹੇਗੀ ਉਹਨਾਂ ਚਿਰ ਅਸੀਂ ਕਰਾਂਗੇ ਜਦੋਂ ਸਰਕਾਰ ਚੱਕ ਦੇ ਗੁਰੂ ਤੋਂ ਸਾਰਿਆਂ ਦਾ ਕੋਈ ਚੱਕਰ ਨਹੀਂ ਗਾ ਪਰ ਮੰਦਰ ਦਾ ਮਸਲਾ ਕੀ ਹੈ ਮੰਦਰ ਦਾ ਮਸਲਾ ਕੋਈ ਨਹੀਂ ਮੰਦਰ ਤਾਂ ਬਾਅਦ ਚ ਬਣਿਆ ਹੈ ਪੰਜ ਸੱਤ ਸਾਲ ਤੋਂ ਮੂਰਤੀ ਰੱਖੀ ਹੈ ਚਲੋ ਮੰਦਰ ਆ ਵੀ ਮੰਦਰ ਚੋਕੇ ਹੋਦਾ ਲੈ ਜਾਓ ਆਪਾਂ ਇਹ ਗੱਲ ਨਹੀਂ ਕਹਿੰਦੇ ਨਾ ਅਸੀਂ ਮੰਦਰ ਚੁੱਕਣ ਉਹ ਕਹਿੰਦੇ ਨਾ ਆਪਾਂ ਕਿਹਾ ਹੀ ਅੱਜ ਤੱਕ ਅਸੀਂ ਸਾਡਾ ਹੀ ਗੁਰੂ ਆ ਜੀ ਸਾਨੂੰ ਸਰਾਜ ਜੀ ਮੰਦਰ ਨਾਲ ਜਾਂ ਨਾ ਸਰ ਸਾਨੂੰ ਕੋਈ ਤਰਾਹ ਹੀ ਨਹੀਂ ਮੰਦਰ ਨਾਲ ਸਰ ਕੋਈ ਤਰਾਹ ਹੀ ਨਹੀਂ ਗੁਰੂ ਆ ਹੀ ਮੰਦੇ ਆ ਸਾਨੂੰ ਕਾਹਦਾ ਤਰਾਹ ਨਾਲੇ ਸਾਡੇ ਨਾਲੋਂ ਹੈ ਹੀ ਪਛਿਆ ਸਾਡੇ ਟੋਕੇ ਚ ਤੇ ਮੰਦਿਰ ਚ 30 35 ਫੁੱਟ ਦੀ ਸਪੇਸ ਆ ਖਾਲੀ ਜਗ੍ਹਾ ਫੇਰਾਈ ਆਪਣੀ ਦੀਵਾਰ ਕੀਤੀ ਵਖਰੀ ਵੀ ਪੱਠੇ ਨਾ ਜਾਣ ਨਾ ਕੋ ਹੋਰ ਜਾਵੇ ਅਸੀਂ ਬਸ ਸਫਾਈ ਕਰਦੇ ਆ ਤੁਹਾਡਾ ਸਾਰੀ ਦੀਵਾਰ ਦੂਰ ਹੀ ਵੇਨਾ ਤੋੜਤੀ ਅੱਜ ਜੋ ਹੈਗਾ ਸਭ ਜਿਹੜੇ ਬੰਦੇ ਨੇ ਕਿਉਂ ਇਹ ਫਿਰ ਤੁਹਾਡੇ ਨਾਲ ਰੰਜਸ ਸਾਜੀ ਆ ਰੰਜਸ ਕੋਈ ਨਹੀਂ ਜੀ ਇਹ ਤਾਂ ਸੱਚੀ ਨਹੀਂ ਆ ਜਿਹੜਾ ਮੰਦਰ ਦਾ ਪ੍ਰਧਾਨ ਬਣਿਆ ਕਹਿੰਦਾ ਮੈਂ ਪ੍ਰਧਾਨ ਆ ਕਦੀ ਜਾਂਦਾ ਮੈਂ ਚੇਅਰਮੈਨ ਨਾਲ ਗੱਗਣ ਆ ਨਾਲ ਇਹਦੇ ਹੋਰ ਮੁੰਡੇ ਆ ਪੰਜ-ਛੇ ਉਹਨਾਂ ਦੇ ਨਾਂ ਨਹੀਂ ਹਨ ਨੂੰ ਇੰਨੇ ਜ਼ਿਆਦਾ ਤੇ ਇਹ ਰੰਜਿਸ਼ ਹੋਈ ਆ ਵੀ ਇਹ ਜਗਾ ਲੈਂਦੇ ਇੱਕ ਇਹਨਾਂ ਸਾਡੇ ਘਰ ਤੱਕ ਜਾ ਕੇ ਸਾਡੀ ਰੈਕਿੰਗ ਕਰਦੇ ਆ ਸਾਡੇ ਘਰ ਵੇਖੇ ਆੜੀਆਂ ਹਵੇਲੀਆਂ ਵੇਖਿਆ ਨਾਲ ਮੋਟਰਸਾਈਕਲ ਤੇ ਮੁੰਡਾ ਗਿਆ ਸਾਨੂੰ ਇਹ ਬੰਦੇ ਕੋ ਖਤਰਾ ਨਹੀਂ ਸਾਨੂੰ ਧਮਕੀਆਂ ਵੀ ਦਿੱਤੀਆਂ ਇੱਥੇ ਅੱਜ ਤੋਂ 15-20 ਦਿਨ ਪਈ ਜਿੱਦਨ ਪਹਿਲਾਂ ਕੰਪਲੇਨ ਹੋਈ ਆ ਵੀ 10 ਦਿਨ ਦੇ ਅੰਦਰ ਆਂਦਾ ਤੇਰਾ ਟੋਕਾ ਵੀ ਚਕਾਵਾਂਗਾ ਬੰਦੇ ਸੱਦ ਗਏ ਤੇ ਤੈਨੂੰ ਵੀ ਚਕਾਵਾਂਗਾ ਟੋਕਾ ਤੇਨੇ ਚੱਕਤਾ ਅੱਜ ਇਹਦਾ ਮਤਲਬ ਸਾਨੂੰ ਵੀ ਚੱਕੇਗਾ ਆ ਜਿਹੜੀਆਂ ਫੋਟੋਆਂ ਖੜੀਆਂ ਇਹ ਗੱਡੀਆਂ ਇਹ ਫੋਟੋਆਂ ਸੱਚੀਆਂ ਨੇ ਇਹ ਆਪਣੇ ਮੰਦਰ ਦੇ ਸਾਹਮਣੇ ਜਿਹੜਾ ਇਹ ਸਾਨੂੰਾਂ ਦੇ ਬੇਅਦਬੀ ਕਰਦਾ ਪੱਠਿਆਂ ਦੀ ਬੇਅਦਬੀ ਆ ਵੇਖੋ ਇਹ ਗੱਡੀ ਧੋੰਦਿਆ ਤੇ ਤਿੰਨ ਗੱਡੀਆਂ ਨਾਲ ਹੋਰ ਲੱਗੀਆਂ ਨੇ ਮੋਟਰਸਾਈਕਲ ਲੱਗਾ ਇਹਦੇ ਸਟੈਂਡ ਬਣਾਇਆ ਇਹਦੇ ਨਾਲ ਬੇਅਦਬੀ ਨਹੀਂ ਹੁੰਦੀ ਇਹ ਚੀਜ਼ਾਂ ਨਾਲ ਬਹੁਤ ਹੀ ਬੇਅਦਬੀ ਸਾਡੇ ਪੱਠੇ ਨਾਲ ਕਦੀ ਅਸੀਂ ਤੇ ਸਵਾਈ ਕਰਦੇ ਆ ਉਧਰ ਪੱਠੇ ਜਾਂਦੀ ਨਹੀਂਗੇ ਚਾਹੁੰਦੇ ਇਨਸਾਫ ਚਾਹ ਉਹ ਲੋਕ ਤਾਂ ਬੋਲਸਦੇ ਸਾਹਮਣੇ ਭੰਤੌਰ ਕੀਤੀ ਹੈ ਜਿਨ੍ਹਾਂ ਨੇ ਸਵੇਰ ਦੀ ਪੁਲਿਸ ਇੱਥੇ ਹੀ ਹਾਂ ਤੇ ਉਹ ਹੋੜ ਵੇਖੋ ਕੀ ਕਰਦੇ ਦੋ ਬੰਦੇ ਫੜੇ ਸੀਗੇ ਤੇ ਉਹ ਵੀ ਛੜਾ ਕੇ ਲੈ ਆਏ ਇਹਨਾਂ ਦੇ ਬੰਦੇ ਬਹੁਤ ਜ਼ਿਆਦਾ ਸੀਗੇ ਤੇ ਛੜਾ ਕੇ ਲੈ ਆਏ ਮੰਗ ਕਰਦੇ ਆ ਜੀ ਸਾਨੂੰ ਇਨਸਾਫ ਦਿੱਤਾ ਜਾਵੇ ਇਹਨਾਂ ਦੇ ਬੰਦੀ ਕਾਰਵਾਈ ਕੀਤੀ ਜਾਵੇ ਮੇਰੀ ਤਾਂ ਰੋਟੀ ਰੋਟੀ ਗਈ ਜੀ ਮੈਂ ਤਾਂ ਪੜ੍ਹਿਆ ਲਿਖਿਆ ਕোর্স ਵੀ ਕੀਤਾ ਆ ਬੀਏ ਤੱਕ ਮੈਂ ਪੜਿਆ ਮੈਨੂੰ ਨੌਕਰੀ ਨਹੀਂ ਮਿਲੀ ਮੈਂ ਹਾਰ ਹੰਬ ਗਏ ਇਸੇ ਕੰਮ ਚ ਆਪਣੇ ਚਾਚੇ ਨੇ ਪਹਿਲਾਂ ਗਾ ਫਿਰ ਮੈਂ ਇਸੇ ਕੰਮ ਜੀ ਵੜ ਗਿਆ ਮੈਂ ਚਲੋ ਆਪਣੀ ਰੋਟੀ ਕਮਾ ਕੇ ਖਾਣੀ ਹੈ ਜਿੱਦਾਂ ਮਰਜੀ ਖਾਣੀ ਹੈ ਅਸੀਂ ਤਾਂ ਮਿਹਨਤ ਕਰਨੀ ਆ ਹਾਂ ਜੀ ਮਿਰਜਾ ਆਪਣਾ ਨਾਮ ਲਿਖੋ ਵਾਲਮੀ ਸ਼ਕਤੀ ਅਮਰ ਸ੍ਰੀ ਸ੍ਰੀ 168 ਗਿਆਨਤ ਮਹਾਰਾਜ ਕੀ ਜੈ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ ਭਗਵਾਨ ਵਾਲਮੀ ਧਰਮ ਸਲਾ ਸੁਸਾਇਟੀ ਤੋਂ ਸਚਿਨ ਕਲਿਆਣ ਮਿਰਕੇ ਤੋਂ ਚੇਅਰਮੈਨ ਹਾਂਜੀ ਮਾਮਲਾ ਸਰ ਜਰ ਰਿਹਾ ਇਲਜ਼ਾਮ ਲਾਇਆ ਜਾ ਰਿਹਾ ਤੁਹਾਡੇ ਸਰ ਮਾਮਲਾ ਵੇਖੋ ਕੁਛ ਨਹੀਂ ਆ ਸਾਡਾ ਐਸੀ ਸਮਾਜ ਆ ਭਾਈਚਾਰਾ ਆ ਜਦੋਂ ਐਸੀ ਸਮਾਜ ਦੀ ਗੱਲ ਕਰੀਏ ਅਸੀਂ ਸਾਰੇ ਇੱਕੋ ਜਿਹੇ ਆ ਦੇਖੋ ਇਹ ਮਾਮਲਾ ਜਿਹੜਾ ਨਾ ਅੱਜ ਤੋਂ 2-3 ਮਹੀਨੇ ਚੱਲਦਾ ਆ ਰਿਹਾ ਅਸੀਂ ਫੇਰ ਸੋਚਦੇ ਹਾਂ ਚਲੋ ਸਾਡਾ ਪਿੰਡ ਆ ਸਾਡਾ ਗਲੀ ਮੁਹੱਲਾ ਆ ਆਪਾਂ ਰਲ ਮਿਲ ਕੇ ਇੱਥੇ ਰਹਿਣਾ ਆ ਪਰ ਇਸ ਵੀ ਨਾ ਸਾਡਾ ਪਹਿਲਾਂ ਵੀ ਐਸਐਚਓ ਲਾਗੇ ਫੈਸਲਾ ਮੈਡਮ ਕੋ ਹੋਇਆ ਏ ਐਸਐਚਓ ਮੈਡਮ ਨਾ ਮਾਲਕ ਨਾ ਸਤਨਾਮ ਸਿੰਘ ਨਾ ਉਹਨਾਂ ਨੇ ਫੈਸਲਾ ਹੋਇਆ ਏ ਉਦੋਂ ਵੀ ਸਾਡਾ ਫੈਸਲਾ ਹੋਇਆ ਵੀ ਚਲੋ ਇਸ ਨੂੰ ਬੰਦੇ ਨੂੰ ਜਗ੍ਹਾ ਪ੍ਰੋਵਾਈਡ ਕਰਾਰਾਂਗੇ ਠੀਕ ਹੈ ਰੋਟੀ ਖਾਂਦਾ ਖਾਵੇ ਸਾਡਾ ਸਾਡੇ ਮੈਂਬਰ ਕੋਈ ਨੂੰ ਪਰੇਸ਼ਾਨ ਨਹੀਂ ਕਰੇਗਾ ਪਰ ਇਹਨੇ ਬੰਦੇ ਨੇ ਇੱਕੋ ਗੱਲ ਫੜੀ ਆ ਵੀ ਮੈਂ ਮੰਦਰ ਦੀ ਜਗ੍ਹਾ ਨਹੀਂ ਛੱਡਨੀ ਮੰਦਰ ਜਗਨ ਛੱਡੀ ਦੇਖੋ ਪਰਮਾਤਮਾ ਘਰ ਤੇ ਲੋਕੀ ਹਿੱਸਾ ਪਾਉਂਦੇ ਆ ਪਰ ਇਹਨੂੰ ਪਤਾ ਨਹੀਂ ਕਿਨੇ ਕੀ ਗਿਆ ਕੀਨੇ ਕਿਹੜੀ ਚੁਕਣਾ ਕੰਮ ਕਰਦਾ ਮੈਨੂੰ ਸਾਰੇ ਚੀਜ਼ਾਂ ਨਹੀਂ ਪਤਾ ਪਰ ਇਹ ਇੱਕੋ ਵਰਡਿੰਗ ਆ ਵੀ ਮੈਂ ਜਗ੍ਹਾ ਨਹੀਂ ਛੱਡਨੀ ਇਹ ਤੋਂ ਤੱਕ ਸਾਡੇ ਪ੍ਰਬੰਧਾ ਨੇ ਸਾਰਿਆਂ ਨੇ ਕਮੇਟੀ ਦੇ ਨੇ ਇਹੋ ਗੱਲ ਕਹੀ ਵੀ ਵੀਰ ਤੈਨੂੰ ਆਪਾਂ ਕਿਤੇ ਉਹ ਜਗ੍ਹਾ ਪ੍ਰੋਵਾਈਡ ਕਰਾ ਦਿੰਦੇ ਆ ਜਿੱਥੇ ਲੱਗ ਜਾ ਕੇ ਬਥੇਰੀ ਜਗ੍ਹਾ ਆ ਜੋ ਤਰਾ ਖਰਚਾ ਵੀ ਦੇ ਦਾਂਗੇ ਲੜਾਈ ਕੋਈ ਨਹੀਂ ਆ ਗੁਰੂ ਘਰ ਸਾਡੇ ਪਿੰਡ ਦਾ ਸਾਂਝਾ ਆ ਪਰ ਇਹਨੇ ਫਿਰ ਵੀ ਉਹ ਗੱਲ ਆਪਣੀ ਛੱਡੀ ਨਹੀਂ ਅੱਜ ਵੀ ਸਾਡਾ ਇੱਕ ਧਰਨਾ ਸੀ ਜਿਹੜੇ ਕੱਕੇ ਸਾਡੇ 100 150 ਬੰਦੇ ਆਏ ਤੇ ਚਲੋ ਐਸਚਓ ਮੈਡ ਨੇ ਕਿਹਾ ਵੀ ਚਲੋ ਆਪਾਂ ਤੁਹਾਡੀ ਫੇਰੇ ਕਰੀ ਬੈਠ ਕਰਾ ਦਨੇ ਆ ਡੀਸੀਪੀ ਦਫਤਰ ਉੱਥੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਇਹਨੂੰ ਜਗ੍ਹਾ ਪ੍ਰੋਵਾਈਡ ਕਰਾ ਦੇਂਗੇ ਇਹਨੂੰ ਹੁਣ ਪਤਾ ਹੈ ਪੀ ਡੀ ਸੀ ਸਾਹਿਬ ਨੇ ਕਿਹਾ ਤਾਂ ਜਗਾ ਪ੍ਰੋਵਾਈਡ ਕਰਨੀ ਪੈਣੀ ਆ ਇਹਨੇ ਡਰਦੇ ਨੇ ਹੁਣ ਫੇਰ ਇਹੋ ਗੱਲ ਕਹੀ ਆ ਵੀ ਮੈਂ ਟੋਕਾ ਨਹੀਂ ਜੁਕਣਾ ਤੁਸੀਂ ਆਪਣਾ ਮੰਦਰ ਜਿੱਥੇ ਮਰਜੀ ਲੈ ਜਾਓ ਜਦੋਂ ਉਹ ਕਹਿਣਾ ਮੈਂ ਗਈ ਗਈ ਨਹੀਂ ਇਹਨਾਂ ਨੂੰ ਵੀ ਮੰਦਰ ਤੋਂ ਵਾਲੇ ਕਹਿੰਦੇ ਜਾਓ ਸਾਡੀ ਮੰਨਦੇ ਆ ਸਾਡੇ ਦੇ ਆ ਸਾਡੇ ਦੇਖੋ ਜੇ ਪੁੱਛਦੇ ਹੁੰਦੇ ਫੇ ਸਾਨੂੰ ਧੱਕਾ ਕਰਨ ਦੀ ਕੀ ਲੋੜ ਆ ਜੀ ਸਾਨੂੰ ਆਪਣ ਮਰਜ਼ੀਆਂ ਕਰਨ ਦੀ ਕੀ ਲੋੜ ਆ ਜੀ ਦੇ ਵੀ ਇਜਾਮ ਲਾ ਰਹੇ ਕਿ ਸਿਵਲ ਡਰਾਈਵਿੰਗ ਸਕੂਲ ਚਲਾਉਦੇ ਇਥੇ ਸਰ ਵੇਖੋ ਗੱਡੀ ਆ ਗੱਡੀ ਕਿਤੇ ਵੀ ਬੰਦਾ ਲਾਸਦਾ ਠੀਕ ਹੈ ਇਹਨਾਂ ਨੂੰ ਲੱਗਦਾ ਡਰਾਈਵਿੰਗ ਸਕੂਲ ਦੀ ਗੱਡੀ ਇੱਥੇ ਲੱਗਦੀ ਆ ਆਪਾਂ ਕਿਤੇ ਹੋਰ ਲਾ ਲਾਂਗੇ ਅੱਬਲ ਗੱਡੀ ਤੇ ਲੱਗਦੀ ਨਹੀਂ ਆ ਉਹਨਾਂ ਦਾ ਕਹਿਣਾ ਆ ਠੀਕ ਹੈ ਜੀ ਹਾਂ ਜੀ ਫੋਟੋਆਂ ਮੇਰੇ ਕੋਲ ਵੀ ਸਰ ਨਾਲ ਦੇ ਗਿਆ ਜਿਹੜੀ ਟਰਾਲੀਆਂ ਲੱਗਦੀਆਂ ਚਰੀ ਤੇਰਾ ਤਰ੍ਹਾਂ ਫੋਟ ਤਾਂ ਬਾਹਰ ਨੂੰ ਲੱਗਦੀਆਂ ਠੀਕ ਹੈ ਬੇਦਬੀ ਤੇ ਹੁੰਦੀਆਂ ਨਿੱਕਰ ਬਲੈਂਡ ਪਾ ਕੇ ਉਹਨਾਂ ਦੇ ਬੰਦੇ ਟਰਾਲੀਆਂ ਲਾ ਕੇ ਬੈਂਚਾ ਲੇਟ ਜੰਦੇ ਧੀਆਂ ਭਣਾ ਤੇ ਦਰਬਾਰ ਤੇ ਆਉਗੀਆਂ ਅਗਰ ਜੀ ਆਹਨੇ ਤੋੜਪਨ ਵੀ ਦਿੱਤੀ ਤੇ ਤੋੜਪਨ ਸਰ ਕੁਛ ਨਹੀਂ ਤੋੜਪਨ ਹੁੰਦਾ ਟੋਕਾਂ ਇੱਥੇ ਰਹਿਣਾ ਟੋਕਾ ਹਜੇ ਵੀ ਉੱਥੇ ਆ ਸਿਰਫ ਅਬ ਲਿਸ਼ਾਨ ਸਾਹਿਬ ਲਾਇਆ ਸ਼ਾਂਤੀ ਪੂਰਬ ਕੀਤਾ ਆ ਇੱਥੇ ਤੋੜਪਨ ਹੁੰਦੀ ਤੇ ਆਪਾਂ ਸ਼ਾਇਦ ਇੱਥੇ ਨਾ ਹੁੰਦੇ ਜਾਂ ਸਾਡੇ ਬੰਦੇ ਨਾ ਹੁੰਦੇ ਐਜਾ ਸਰ ਕੁਛ ਨਹੀਂ ਹੋਇਆ ਅਸੀਂ ਇਹੋ ਚਾਹਨੇ ਆ ਸ਼ਾਂਤੀਪੁਰ ਆਪਣਾ ਮੇਰਾ ਵੀਰ ਇੱਥੋਂ ਟੋਕਾ ਚੁੱਕ ਲੈ ਕੇ ਤੇੋ ਜਗ੍ਹਾ ਪ੍ਰੋਵਾਈਡ ਕਰਨਾ ਲੜਾਈ ਝਗੜਾ ਆਪਣਾ ਕੋਈ ਨਹੀਂ ਆ ਦਬਾਰ ਜਗ੍ਹਾ ਸਾਂਝਾ ਮੰਚੇ ਪਾਸੇ ਪਿੰਡ ਦਾ ਮੰਚ ਆ ਸਾਰੀ ਸੰਗਤ ਆਵੇ ਜਾਵੇ ਖੁਸ਼ ਹੋਵੇ ਤੁਸੀਂ ਡਰਾਈਵਿੰਗ ਸਕੂਲ ਚਲਾਉਣਾ ਇੱਥੇ ਜਾ ਡਰਾਈਵਿੰਗ ਸਕੂਲ ਸਾਨੂੰ ਚਲਾਉਣ ਦੀ ਲੋੜ ਨਹੀਂ ਡਰਾਈਵਿੰਗ ਸਕੂਲ ਦਾ ਮਤਲਬ ਹੁੰਦਾ ਵੀ ਰੋਡ ਤੇ ਚੱਲਣਾ ਰੋਡ ਤੇ ਚੱਲੇਗਾ ਇੱਥੇ ਜੇ ਖਲਾਰ ਦਾਂਗੇ ਆਪਣਾ ਡਰਾਈਵਿੰਗ ਸਕੂਲ ਚੱਲੇਗਾ ਹੀ ਨਹੀਂ ਦੇ ਵੀ ਸਕੁੰ ਦਾ ਕੋਈ ਰੋਲ ਹੀ ਨਹੀਂ ਹੈਗਾ ਇਹਦੇ ਇੱਕ ਜਾਣ ਕੇ 이슈 ਬਣਾਇਆ ਜਾਂਦਾ ਠੀਕ ਹੈ ਇਹਨੇ ਸ਼ਬਦਾਂ ਨਾਲ ਜੈ ਵਾਲਮੀਕੀ ਜੈ ਪੀ ਵਿੱਚ ਇੱਕ ਵਾਲਮੀਕ ਧਰਮਸ਼ਾਲਾ ਬਣਾਈ ਹੈ ਇੱਕ ਧਰਨੇ ਇੱਕ ਟੋਕਾ ਲੱਗਣ ਡਿਆ ਕਾਫੀ ਪੁਰਾਣਾ ਇੱਥੇ ਚੱਲਣ ਡਿਆ ਟੋਕਾ ਉਹ ਦੋਹਾਂ ਧਰਨ ਦਾ ਕੋਈ ਟਕਰਾਅ ਹੈ ਉਹ ਟੋਕਾ ਇੱਥੇ ਚੁਰਾਉਣਾ ਚਾਹੁੰਦੇ ਇਥੋਂ ਤੇ ਦੂਜੀ ਧਰ ਵੀ ਹਾਂਜੀ ਉਹ ਵੇਖੋ ਆਪਸਰਾਂ ਦੇ ਇਤਿਹਾਸ ਨੋਟਿਸ ਵਿੱਚ ਹੈਗਾ ਆਪਸਰ ਜੋ ਆਖਣਗੇ ਉਹਦੇ ਮਤਲਬ ਕਾਰਵਾਈ ਕਰਨੀ ਕਾਰਵਾਈ ਕੀਤੀ ਇਹ ਤੋੜ ਭੰਨ ਤੇ ਕੀਤੀ ਉਹਨਾਂ ਨੇ ਵਾਲਮੀਕੀ ਧਰਮਸ਼ਾਲਾ ਵਾਲਮੀਕੀ ਧਰਮਸ਼ਾਲਾ ਵਾਲਮੀਕੀ ਧਰਨੇ ਉਹਨਾਂ ਨੇ ਥੋੜੀ ਬੋਤੀ ਕੁ ਤੋੜਪਨ ਕੀਤੀ ਉੱਥੇ ਕਿਉਂ ਕੀਤੀ ਜੀ 60 ਪੇਟ ਤਾਂ ਨਹੀਂ ਲੱਗੀ ਨਹੀਂ 60 ਪੇਟ ਕੇ ਮਸਲਾ ਜੀ ਆਂਦੇ ਮੰਦਿਰ ਦਾ ਹਟਾਉਂਦਾ ਜਾਂ ਕੀ ਮਸਲਾ ਜੀ ਨਹੀਂ ਮਸਲਾ ਮੰਦਿਰ ਉਹ ਨਹੀਂ ਮੰਦਿਰ ਹਟਾਉਣ ਨੂੰ ਨਹੀਂ ਕਹਿੰਦੇ ਇਹ ਇਹ ਤੇਰੇ ਕਹਿੰਦੀ ਜੇ ਟੋਕਾ ਹਟਾਉਣ ਨੂੰ ਕਹਿੰਦੇ ਉਹ ਵੀ ਕਾਫੀ ਆਪਣਾ ਰੋਜੀ ਰੋਟੀ ਕਮਾਉਂਦੇ ਉੱਥੇ ਟੋਕਾ ਪੱਠੇ ਉਤਰ ਕੀ ਕਿੰਨੇ ਸਾਲ ਤੋਂ ਆਇਆ ਟੋਕਾ ਉਹ 30 35 ਸਾਲ ਤੋਂ ਕਹਿੰਦੇ ਚੱਲਦਾ ਉੱਥੇ ਜੋ ਅਫਸਰ ਜੋ ਅਫਸਰ ਨੋਟਿਸ ਵਿੱਚ ਹੈਗਾ ਜੋ ਆਖਣਗੇ ਉਹਨਾਂ ਦਾ ਕਰਦੇ ਚਲਿੰਦੇ ਜੀ